ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਭਾਰਤ ਦੀਆਂ 131 ਸ਼ਖਸੀਅਤਾਂ ਨੂੰ ਪਦਮ ਪੁਰਸਕਾਰਾਂ ਦਾ ਐਲਾਨ ਕੀਤਾ ਗਿਆ, ਜਿਹਦੇ ਵਿੱਚੋਂ 5 ਪੰਜਾਬੀ ਆ। 131 ਹਸਤੀਆਂ ਉਹ ਨੇ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਬਹੁਤ ਉੱਚਾ ਤੇ ਸੁੱਚਾ ਨਾਂ ਹਾਸਲ ਕੀਤਾ, ਨਾਮਣਾ ਖੱਟਿਆ। ਉਹ ਭਾਵੇਂ ਖੇਡਾਂ ਦੇ ਖੇਤਰ ਦੇ ਵਿੱਚ ਆ, ਵਾਤਾਵਰਣ ਦੇ ਖੇਤਰ 'ਚ ਆ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਆ, ਰਾਜਨੀਤੀ ਦੇ ਖੇਤਰ ਦੇ ਵਿੱਚ ਆ, ਫਿਲਮੀ ਖੇਤਰ ਦੇ ਵਿੱਚ ਆ, ਕਿਸੇ ਹੋਰ ਖੇਤਰ ਦੇ ਵਿੱਚ ਆ, ਸਿੱਖਿਆ ਦੇ ਖੇਤਰ ਦੇ ਵਿੱਚ ਆ, ਪਰ ਇਹ ਸੱਚੀ ਮੁੱਚੀ ਬਹੁਤ ਵੱਡੀਆਂ ਹਸਤੀਆਂ। ਪੰਜਾਬ ਦੀ ਝੋਲੀ ਦੇ ਵਿੱਚ ਵੀ 5 ਪੁਰਸਕਾਰ ਪਏ ਆ ਤੇ ਬਾਕੀ ਪੂਰੇ ਭਾਰਤ ਦੀਆਂ ਵੱਖ-ਵੱਖ ਸਟੇਟ ਦੇ ਵਿੱਚੋਂ, ਵੱਖ-ਵੱਖ ਸੂਬਿਆਂ ਦੇ ਵਿੱਚ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੇ ਆਪਣੇ ਕੰਮਾਂ ਦੇ ਵਿੱਚ, ਆਪਣੇ ਆਪਣੇ ਕਿੱਤੇ ਦੇ ਵਿੱਚ ਬਾਕਮਾਲ ਪ੍ਰਾਪਤੀਆਂ ਹਾਸਲ ਕੀਤੀਆਂ, ਉਹਨਾਂ ਨੂੰ ਇਹ ਪਦਮ ਪੁਰਸਕਾਰ ਐਲਾਨੇ ਗਏ ਆ। ਭਾਰਤ ਦਾ ਸਭ ਤੋਂ ਵੱਡਾ ਪੁਰਸਕਾਰ ਭਾਰਤ ਰਤਨ ਆ, ਜਿਹੜਾ ਕਿ ਕਈ ਸ਼ਖਸੀਅਤਾਂ ਨੂੰ ਮਿਲਿਆ ਵੀ ਹੋਇਆ। ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਪਦਮ ਪੁਰਸਕਾਰ ਆਉਂਦੇ ਆ ਤੇ ਪਦਮ ਪੁਰਸਕਾਰ ਅੱਗੇ ਤਿੰਨ ਤਰ੍ਹਾਂ ਦੇ ਹੁੰਦੇ ਆ: ਪਦਮ ਸ਼੍ਰੀ, ਪਦਮ ਭੂਸ਼ਣ ਤੇ ਪਦਮ ਵਿਭੂਸ਼ਣ। ਪਦਮ ਸ਼੍ਰੀ ਐਤਕੀ 113 ਸ਼ਖਸੀਅਤਾਂ ਨੂੰ ਐਲਾਨ ਕੀਤਾ ਗਿਆ, 13 ਹਸਤੀਆਂ ਨੂੰ ਪਦਮ ਭੂਸ਼ਣ ਤੇ 5 ਸ਼ਖਸੀਅਤਾਂ ਨੂੰ ਪਦਮ ਵਿਭੂਸ਼ਣ। ਪਦਮ ਵਿਭੂਸ਼ਣ ਤੋਂ ਬਾਅਦ ਤਾਂ ਭਾਰਤ ਰਤਨ ਹੀ ਰਹਿ ਜਾਂਦਾ। ਪਦਮ ਵਿਭੂਸ਼ਣ ਵੀ ਪੰਜਾਬ ਦੀ ਇੱਕ ਸ਼ਖਸੀਅਤ ਦੀ ਝੋਲੀ ਦੇ ਵਿੱਚ ਪਿਆ, ਭਾਵੇਂ ਉਹ ਦੁਨੀਆ ਦੇ ਵਿੱਚ ਨਹੀਂ ਆ। ਪੰਜਾਬ ਦੇ ਜੰਮੇ ਜਾਏ, ਪੰਜਾਬ ਦੀ ਮਿੱਟੀ ਦੇ ਵਿੱਚ ਖੇਡੇ, ਪੰਜਾਬ ਦੀ ਮਿੱਟੀ ਤੇ ਇਸ ਧਰਤੀ ਦੇ ਉੱਤੇ ਜਵਾਨ ਹੋਏ ਬਹਾਰ ਅਦਾਕਾਰ ਜਿਹੜੇ ਕਿ ਹੁਣੇ-ਹੁਣੇ ਦੁਨੀਆ ਤੋਂ ਗਏ ਆ, ਧਰਮਿੰਦਰ ਸਾਹਿਬ, ਉਹਨਾਂ ਦੇ ਤੁਰ ਜਾਣ ਤੋਂ ਬਾਅਦ ਉਹਨਾਂ ਨੂੰ ਪਦਮ ਵਿਭੂਸ਼ਣ ਐਲਾਨ ਕੀਤਾ ਗਿਆ। ਪੰਜਾਬ ਦੇ ਲਈ ਇਹ ਇੱਕ ਸਨਮਾਨ ਵਾਲੀ ਗੱਲ ਆ ਕਿ ਭਾਈ ਇਹ ਉਸ ਦੇ ਪੁੱਤ ਦੇ ਨਾਲ ਇਹ ਜੁੜਿਆ ਪੁਰਸਕਾਰ ਆ, ਕਿਉਂਕਿ ਉਹ ਦੁਨੀਆ ਦੇ ਉੱਤੇ ਨਹੀਂ ਪਰ ਸਾਡੇ ਵਿੱਚ ਹੀ ਆ ਉਹ ਵੀ। ਪਰ ਚਾਰ ਸ਼ਖਸੀਅਤਾਂ ਨੂੰ ਪਦਮ ਸ਼੍ਰੀ ਪੁਰਸਕਾਰ ਐਲਾਨਿਆ ਗਿਆ। ਇਹ ਚਾਰ ਸ਼ਖਸੀਅਤਾਂ ਕੌਣ ਨੇ? ਹਰਮਨਪ੍ਰੀਤ ਕੌਰ ਆ, ਮੋਗੇ ਦੀ ਕੁੜੀ। ਸੰਤ ਨਿਰੰਜਣ ਦਾਸ ਆ, ਜਿਨ੍ਹਾਂ ਨੂੰ ਅਧਿਆਤਮਵਾਦ ਦੇ ਖੇਤਰ 'ਚ ਮਿਲਿਆ। ਸਰਦਾਰ ਇੰਦਰਜੀਤ ਸਿੰਘ ਸਿੱਧੂ ਆ, ਜਿਹੜੇ ਕਿ ਸਾਬਕਾ ਪੁਲਿਸ ਅਧਿਕਾਰੀ ਆ ਤੇ ਇਸ ਵੇਲੇ ਉਹ ਚੰਡੀਗੜ੍ਹ ਦੀਆਂ ਗਲੀਆਂ ਤੇ ਨਾਲੀਆਂ ਨੂੰ ਸਾਫ਼ ਕਰਨ ਦਾ ਕੰਮ ਕਰਦੇ ਆ। ਸਰਦਾਰ ਬਲਦੇਵ ਸਿੰਘ ਆ, ਜਿਨ੍ਹਾਂ ਨੇ ਹਾਕੀ ਦੀ ਕੋਚਿੰਗ ਦੇ ਦੇ ਕੇ ਕਈ ਦਰਜਨ ਖਿਡਾਰੀਆਂ ਨੂੰ, ਖਿਡਾਰਨਾਂ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚਾਇਆ। ਅਸੀਂ ਅਕਸਰ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਉਹਦਾ ਸੂਤ ਲੱਗਾ, ਉਹਦਾ ਕੰਮ ਲੋਟ ਆ ਗਿਆ, ਉਹਦਾ ਜੁਗਾੜ ਲੱਗ ਗਿਆ। ਇਹ ਗੱਲ ਸਾਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢ ਦੇਣੀ ਚਾਹੀਦੀ ਆ ਕਿ ਜੁਗਾੜ ਨਾਂ ਦੀ ਚੀਜ਼ ਕੋਈ ਨਹੀਂ ਹੁੰਦੀ। ਜੁਗਾੜ ਦੇ ਨਾਲ ਆਪਾਂ ਵਕਤੀ ਤੌਰ ਦੇ ਉੱਤੇ ਕੋਈ ਮਸਲਾ ਹੱਲ ਕਰ ਸਕਦੇ ਆ, ਪਰ ਪਦਮ ਸ਼੍ਰੀ ਨਹੀਂ ਲੈ ਸਕਦੇ। ਜਿਹੜੀਆਂ ਜਿਹੜੀਆਂ 131 ਹਸਤੀਆਂ ਨੂੰ ਇਹ ਪੁਰਸਕਾਰ ਐਲਾਨੇ ਗਏ ਆ, ਇਹਨਾਂ ਦੇ ਵਿੱਚੋਂ ਇੱਕ ਦਾ ਵੀ ਜੁਗਾੜ ਨਹੀਂ ਲੱਗਿਆ। ਕਿਸੇ ਨੂੰ ਕੰਮ ਕਰਦਿਆਂ ਕਰਦਿਆਂ, ਪ੍ਰਾਪਤੀਆਂ ਹਾਸਲ ਕਰਦਿਆਂ ਕਰਦਿਆਂ ਮਰਨ ਤੋਂ ਬਾਅਦ ਮਿਲ ਰਿਹਾ, ਤੇ ਕਿਸੇ ਨੂੰ ਉਮਰ ਦੇ ਆਖਰੀ ਮੋੜ ਤੇ ਮਿਲ ਰਿਹਾ, ਤੇ ਕਿਸੇ ਨੂੰ ਜਵਾਨੀ ਵਿੱਚ ਵੀ ਮਿਲ ਰਿਹਾ। ਤੇ ਜਿਹਨੂੰ ਜਵਾਨੀ 'ਚ ਮਿਲ ਰਿਹਾ, ਉਹਦੀਆਂ ਪ੍ਰਾਪਤੀਆਂ ਇੰਨੀਆਂ ਵੱਡੀਆਂ ਕਿ ਉਹਨੂੰ ਮਿਲਣਾ ਹੀ ਚਾਹੀਦਾ ਸੀ। ਹਰਮਨਪ੍ਰੀਤ ਕੌਰ ਪੰਜਾਬ ਦੀ ਉਹ ਕੁੜੀ ਆ, ਮਾਲਵੇ ਦੀ ਉਹ ਕੁੜੀ ਆ, ਮੋਗੇ ਦੀ ਉਹ ਕੁੜੀ ਆ, ਜਿਹਨੇ ਦੱਸਿਆ ਵੀ ਕੁੜੀਆਂ ਐਵੇਂ ਨਹੀਂ ਹੁੰਦੀਆਂ, ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ। ਉਹ ਭਾਰਤੀ ਹਾਕੀ ਟੀਮ ਦੀ ਇਸ ਵੇਲੇ ਕਪਤਾਨ ਆ, ਜਿਹਦੀ ਅਗਵਾਈ ਦੇ ਵਿੱਚ ਪਿੱਛੇ ਜਿਹੇ ਕੁੜੀਆਂ ਨੇ ਵਰਲਡ ਕੱਪ ਜਿੱਤਿਆ।
ਇਹ ਉਹ ਕੁੜੀ ਆ ਜਿਹਦੇ ਮਾਪੇ ਮੋਗਾ ਦੇ ਵਿੱਚ ਹੀ ਰਹਿੰਦੇ ਆ ਤੇ ਇਹ ਉਹ ਕੁੜੀ ਆ ਜਿਹੜੀ ਕਿ ਆਪਦੇ ਪਿੰਡ ਦੇ ਲਈ ਔਲਦੀ ਰਹਿੰਦੀ ਆ। ਇਹ ਉਹ ਕੁੜੀ ਆ ਜਿਹਨੇ ਦੱਸਿਆ ਕਿ ਜੇਕਰ ਨਿੱਕੀ ਉਮਰ ਦੇ ਵਿੱਚ ਹੀ ਕਿਸੇ ਖੇਤਰ ਨੂੰ ਚੁਣਿਆ ਜਾਵੇ, ਦਿਨ ਰਾਤ ਮਿਹਨਤ ਕੀਤੀ ਜਾਵੇ, ਜਦੋਂ ਲੋਕ ਸੁੱਤੇ ਪਏ ਹੋਣ ਤੁਸੀਂ ਉਦੋਂ ਪ੍ਰੈਕਟਿਸ ਕਰ ਰਹੇ ਹੋਵੋ ਤੇ ਜਦੋਂ ਲੋਕ ਸੌਣ ਦੀ ਤਿਆਰੀ ਕਰ ਰਹੇ ਹੋਣ ਤੇ ਤੁਸੀਂ ਉਦੋਂ ਵੀ ਪ੍ਰੈਕਟਿਸ ਕਰਦੇ ਹੋਵੋ, ਤੇ ਫਿਰ ਤੁਹਾਨੂੰ ਮਨ ਚਾਹੀਆਂ ਮੰਜ਼ਿਲਾਂ ਮਿਲਦੀਆਂ ਤੇ ਫਿਰ ਤੁਹਾਨੂੰ ਪਦਮ ਪੁਰਸਕਾਰ ਵੀ ਮਿਲਦੇ ਆ। ਹਰਮਨਪ੍ਰੀਤ ਕੌਰ ਪੰਜਾਬ ਦੀ ਉਹ ਖਿਡਾਰਨ ਆ ਜਿਹੜੀ ਮੇਰਾ ਖਿਆਲ ਆ ਵੀ ਹੋਰ ਵੀ ਬਹੁਤ ਸਾਰੀਆਂ ਖਿਡਾਰਨਾਂ ਦੀ ਰਾਹ ਦਸੇਰੀ ਆ, ਹੋਰ ਵੱਖ-ਵੱਖ ਖੇਤਰਾਂ ਦੀਆਂ ਕੁੜੀਆਂ ਦੀ ਵੀ ਰਾਹ ਦਸੇਰੀ ਆ। T20, test ਤੇ ਵਨਡੇ ਤਿੰਨਾਂ ਫਾਰਮੈਟ ਦੇ ਵਿੱਚ ਇਹਨੇ ਉਹ ਕਾਮਯਾਬੀਆਂ ਹਾਸਲ ਕੀਤੀਆਂ ਵੀ ਜਿਹੜੀਆਂ ਕਹਿ ਦਈਏ ਵੀ ਸ਼ਬਦ ਪਾਉਣੇ ਪੈਂਦੇ ਆ। 2017 ਦੇ ਵਿੱਚ ਵਿਮਨ ਵਰਲਡ ਕੱਪ ਦੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਹਰਮਨਪ੍ਰੀਤ ਕੌਰ ਦੀ ਨਾਟ ਆਊਟ ਰਹਿੰਦਿਆਂ 171 ਦੌੜਾਂ ਦੀ ਪਾਰੀ ਭਾਰਤੀ ਕ੍ਰਿਕਟ ਇਤਿਹਾਸ ਦੇ ਵਿੱਚ, ਕੁੜੀਆਂ ਦੀ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਸਭ ਤੋਂ ਸ਼ਾਨਦਾਰ ਪਾਰੀਆਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਆ। ਸੋ ਹਰਮਨਪ੍ਰੀਤ ਕੌਰ ਦੀ ਝੋਲੀ ਦੇ ਵਿੱਚ ਇਹ ਪੁਰਸਕਾਰ ਪਿਆ। ਫਿਰ ਗੱਲ ਕਰ ਲਓ ਸੰਤ ਨਿਰੰਜਣ ਦਾਸ ਜੀ ਦੀ। ਸੰਤ ਨਿਰੰਜਣ ਦਾਸ ਜੀ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਅਧਿਆਤਮਵਾਦ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਕਾਰਜ ਕੀਤੇ ਆ। ਮਾਲਵਾ ਮਾਝਾ ਵੀ ਜਾਣਦਾ, ਪਰ ਦੁਆਬਾ ਖੇਤਰ ਗਾੜ੍ਹਾ। ਦੁਆਬਾ ਖੇਤਰ ਦੇ ਵਸਨੀਕ ਨੇ, ਜਲੰਧਰ ਦੇ ਇੱਕ ਪਿੰਡ ਦੇ ਵਿੱਚ ਜੰਮੇ ਜਾਏ। ਛੋਟੀ ਉਮਰ ਦੇ ਵਿੱਚ ਇਹਨਾਂ ਨੇ ਵੱਖ-ਵੱਖ ਸਾਧੂਆਂ ਦੇ ਨਾਲ ਸੰਗਤ ਕੀਤੀ, ਵੱਖ-ਵੱਖ ਵੱਡੀਆਂ ਹਸਤੀਆਂ ਦੇ ਨਾਲ ਸੰਗਤ ਕੀਤੀ ਤੇ ਇਸ ਵੇਲੇ ਇਹ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਆ। ਰਵਿਦਾਸੀਆ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਰਹਿੰਦਾ, ਬਹੁਤ ਸਤਿਕਾਰਯੋਗ ਆ ਤੇ ਉਹ ਇਹਨਾਂ ਦਾ ਬਹੁਤ ਵੱਡਾ ਫੋਲੋਅਰ ਆ। ਸੋ ਸੰਤ ਨਿਰੰਜਣ ਦਾਸ ਨੇ ਜਿਹੜੇ 1942 ਦੇ ਵਿੱਚ ਪੈਦਾ ਹੋਏ ਨੇ, ਰਾਮਦਾਸਪੁਰ ਦੇ ਵਿੱਚ ਪੈਦਾ ਹੋਏ ਪਿੰਡ ਦੇ ਵਿੱਚ। ਪਿਤਾ ਜੀ ਦਾ ਨਾਂ ਸਾਧੂ ਰਾਮ ਜੀ ਤੇ ਮਾਤਾ ਜੀ ਦਾ ਨਾਂ ਹੈਗਾ ਜੀ ਰੁਕਮਣੀ ਜੀ। ਬਚਪਨ ਦੇ ਵਿੱਚ ਹੀ ਇਹ ਧਾਰਮਿਕ ਗਤੀਵਿਧੀਆਂ ਦੇ ਨਾਲ ਜੁੜ ਗਏ ਤੇ 8 ਸਾਲ ਦੀ ਉਮਰ ਦੇ ਵਿੱਚ ਡੇਰਾ ਸੱਚਖੰਡ ਦੇ ਵਿੱਚ ਸੇਵਾ ਕਰਨ ਲੱਗੇ ਤੇ ਕਈ ਸੰਤਾਂ, ਕਈ ਸਾਧੂਆਂ ਤੋਂ ਇਹਨਾਂ ਨੇ ਸੇਵਾ ਦੀ ਸਿੱਖਿਆ ਲਈ ਤੇ 1994 ਦੇ ਵਿੱਚ ਡੇਰਾ ਸੱਚਖੰਡ ਬੱਲਾਂ ਦੇ ਇਹ ਗੱਦੀ ਨਸ਼ੀਨ ਬਣੇ ਤੇ ਹੁਣ ਤੱਕ ਇਹ ਇੱਥੇ ਆਪਣੀ ਸੇਵਾ ਨਿਭਾ ਰਹੇ ਆ। ਉਸ ਤੋਂ ਅਗਲੀ ਹਸਤੀ ਦੀ ਗੱਲ ਕਰੀਏ, ਸਰਦਾਰ ਇੰਦਰਜੀਤ ਸਿੰਘ ਸਿੱਧੂ। ਇੰਦਰਜੀਤ ਸਿੰਘ ਸਿੱਧੂ ਸਾਹਿਬ ਉਹ ਹਸਤੀ ਆ ਜਿਹੜੇ ਕਿ DIG ਦੇ ਤੌਰ ਦੇ ਉੱਤੇ ਰਿਟਾਇਰ ਹੋਏ ਆ। ਰਿਟਾਇਰ ਹੋਣ ਤੋਂ ਬਾਅਦ ਬੰਦਾ ਕਈ ਵਾਰੀ ਕਹਿ ਦਿੰਦਾ ਵੀ ਹੁਣ ਚਲੋ ਪੈਨਸ਼ਨ ਆ ਰਹੀ ਆ, ਜਾਂ ਤਾਂ ਚਲੋ ਕੋਈ ਵੈਸੇ ਪਾਰਟ ਟਾਈਮ ਕੰਮ ਕਰ ਲੈਂਦੇ ਤੇ ਜਾਂ ਭਾਈ ਜ਼ਿੰਦਗੀ ਦਾ ਆਨੰਦ ਮਾਣਦੇ ਆ। ਪਰ ਰਿਟਾਇਰ ਹੋਣ ਤੋਂ ਬਾਅਦ ਇਹ ਕੰਮ ਕੋਈ ਨਹੀਂ ਕਰਦਾ ਕਿ ਭਾਈ ਹੁਣ ਮੈਂ ਫ੍ਰੀ ਆ ਤੇ ਮੈਂ ਸੜਕਾਂ ਤੋਂ ਗੰਦ ਚੱਕਾਂ, ਮੈਂ ਨਾਲੀਆਂ ਸਾਫ਼ ਕਰਾਂ ਤੇ ਮੈਂ ਲੋਕਾਂ ਦੇ ਵੱਲੋਂ ਪਾਏ ਗਏ ਖਿਲਾਰੇ ਨੂੰ ਸਾਂਭਾਂ, ਉਹਨਾਂ ਨੂੰ ਸੁੰਭਰਾਂ। ਪਰ ਸਰਦਾਰ ਇੰਦਰਜੀਤ ਸਿੰਘ ਸਿੱਧੂ ਨੇ ਇਹ ਕੰਮ ਕੀਤਾ, ਇਹਦੇ ਕਰਕੇ ਬਤੌਰ ਸੋਸ਼ਲ ਵਰਕਰ ਇਹਨਾਂ ਦੀ ਝੋਲੀ ਦੇ ਵਿੱਚ ਇਹ ਪੁਰਸਕਾਰ ਪਿਆ।
ਇਹ ਕੋਈ ਛੋਟੀ ਗੱਲ ਨਹੀਂ। ਅਸੀਂ ਕਈ ਵਾਰ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਵੇਖਦੇ ਆ, ਉੱਥੇ ਕਈ ਬਜ਼ੁਰਗ ਤੁਹਾਨੂੰ ਜਿਹੜੇ ਕਿ ਸੇਵਾ ਮੁਕਤ ਹੋਏ ਆ, ਕੰਮ ਤੋਂ ਸੇਵਾ ਮੁਕਤ ਹੋਏ ਆ, ਉਹ ਵਲੰਟੀਅਰ ਤੌਰ ਦੇ ਉੱਤੇ ਕੰਮ ਕਰਦੇ ਦਿਸਦੇ ਆ। ਉਹ ਵਲੰਟੀਅਰ ਤੌਰ ਦੇ ਉੱਤੇ ਕਦੇ ਤੁਹਾਨੂੰ ਮਿਲਣਗੇ ਜੀ ਪੁਲਿਸ ਦੀ ਮਦਦ ਕਰਦੇ ਆ, ਕਦੇ ਤੁਹਾਨੂੰ ਵਲੰਟੀਅਰ ਤੌਰ ਦੇ ਉੱਤੇ ਤੁਹਾਨੂੰ ਸੜਕ ਪਾਰ ਕਰਾਉਂਦੇ ਮਿਲਣਗੇ, ਕਦੇ ਤੁਹਾਨੂੰ ਟ੍ਰੈਫਿਕ ਦੀ ਸਮੱਸਿਆ ਹੱਲ ਕਰਦੇ ਦਿਸਣਗੇ। ਉਹ ਆਪਦੀ ਜ਼ਿੰਦਗੀ ਦੇ ਹਰ ਰੋਜ਼ 2, 3, 4, 5 ਘੰਟੇ ਐਵੇਂ ਲੋਕ ਸੇਵਾ ਦੇ ਵਿੱਚ ਲਾਉਂਦੇ ਆ। ਉਸ ਤਰੀਕੇ ਦੇ ਨਾਲ ਉਸੇ ਤਰਜ਼ ਦੇ ਉੱਤੇ ਸਰਦਾਰ ਇੰਦਰਜੀਤ ਸਿੰਘ ਸਿੱਧੂ ਆ। ਇੰਦਰਜੀਤ ਸਿੰਘ ਸਿੱਧੂ ਸਾਹਿਬ ਦੀ ਉਮਰ ਹੈਗੀ ਜੀ 88 ਸਾਲ ਤੇ 1964 ਬੈਚ ਦੇ IPS ਅਧਿਕਾਰੀ ਆ। 1996 ਦੇ ਵਿੱਚ ਇਹ ਸੇਵਾ ਮੁਕਤ ਹੋਏ ਆ। ਚੰਡੀਗੜ੍ਹ ਦੇ ਸੈਕਟਰ 49 ਦੇ ਵਿੱਚ ਰਹਿਣ ਵਾਲੇ ਆ ਤੇ ਪਿਛਲੇ 10 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜਦੋਂ ਇਹ ਹਰ ਰੋਜ਼ ਸਵੇਰੇ 6 ਵਜੇ ਸੜਕਾਂ ਤੇ ਨਾਲੀਆਂ ਨੂੰ ਸਾਫ਼ ਕਰਨ ਦਾ ਕੰਮ ਕਰਦੇ ਆ। ਸਮਾਜ ਸੇਵਾ ਦੇ ਖੇਤਰ ਦੇ ਵਿੱਚ ਪਾਏ ਗਏ ਯੋਗਦਾਨ ਦੇ ਕਰਕੇ ਇਹਨਾਂ ਨੂੰ ਇਹ ਪਦਮ ਪੁਰਸਕਾਰ ਐਲਾਨ ਕੀਤਾ ਗਿਆ। ਸਰਦਾਰ ਬਲਦੇਵ ਸਿੰਘ ਉਹ ਹਸਤੀ ਹੈ ਜਿਹਦੇ ਬਾਰੇ ਸ਼ਾਇਦ ਤੁਸੀਂ ਘੱਟ ਜਾਣਦੇ ਹੋ। ਇਹਨਾਂ ਦੀ ਮੋਗਾ ਦੇ ਵਿੱਚ ਹਾਕੀ ਅਕੈਡਮੀ ਚੱਲਦੀ ਆ। ਇਹਨਾਂ ਦੇ ਵੱਲੋਂ ਦਿੱਤੀ ਗਈ ਕੋਚਿੰਗ ਦੇ ਕਰਕੇ ਭਾਰਤ ਦੀ ਹਾਕੀ ਟੀਮ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਸਾਰੇ ਮੁੰਡੇ ਕੁੜੀਆਂ ਨੇ ਨਾਮਣਾ ਹਾਸਲ ਕੀਤਾ। ਰਾਣੀ ਰਾਮਪਾਲ ਦਾ ਨਾਂ ਜਾਣਦੇ ਆਪਾਂ, ਹਾਕੀ ਦੀ ਬਹੁਤ ਵੱਡੀ ਖਿਡਾਰਨ। ਇਹਨਾਂ ਦੀ ਕੋਚਿੰਗ ਦੇ ਵਿੱਚ ਉਹ ਇੱਥੋਂ ਤੱਕ ਪਹੁੰਚੀ ਹੈ, ਉਹਦੀ ਹਾਕੀ ਦੀ ਖੇਡ ਜਵਾਨ ਹੋਈ ਆ। ਸਰਦਾਰ ਬਲਦੇਵ ਸਿੰਘ ਨੇ ਜਿਹੜੇ, ਇਹਨਾਂ ਨੇ ਸ਼ਾਹਬਾਦ ਹਰਿਆਣਾ ਦੇ ਵਿੱਚ ਲੰਮੇ ਸਮੇਂ ਤੱਕ ਹਾਕੀ ਵਾਲੀ ਅਕੈਡਮੀ ਚਲਾਈ, ਜਿਹੜੀ ਔਰਤਾਂ ਦੀ ਹਾਕੀ ਨਰਸਰੀ ਦੇ ਤੌਰ ਦੇ ਉੱਤੇ ਪ੍ਰਸਿੱਧ ਹੋਈ ਤੇ ਰਾਣੀ ਰਾਮਪਾਲ ਵਰਗੇ ਪਲੇਅਰ ਇਹਨਾਂ ਨੇ ਭਾਰਤੀ ਖੇਡ ਜਗਤ ਨੂੰ ਦਿੱਤੇ ਆ। ਇਸ ਵੇਲੇ ਇਹ ਮੋਗਾ ਦੇ ਵਿੱਚ ਆਪਦੀ ਅਕੈਡਮੀ ਚਲਾਉਂਦੇ ਆ। ਖਾਲਸਾ ਕਾਲਜ ਹਾਕੀ ਅਕੈਡਮੀ ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਦੀ ਭੂਮਿਕਾ ਰਹੀ ਆ ਤੇ ਅਣਸਿੱਖੇ ਤੇ ਇਸ ਖੇਡ ਦੇ ਵਿੱਚ ਆਇਆਂ ਜਾਂ ਕਹਿ ਦਈਏ ਆਉਣ ਦੇ ਚਾਹਵਾਨਾਂ ਦੇ ਲਈ ਇਹ ਪ੍ਰੇਰਨਾ ਸਰੋਤ ਬਣੇ ਆ। ਇਹਨਾਂ ਵੱਲੋਂ ਸਿਖਾਏ ਗਏ ਖਿਡਾਰੀਆਂ ਦੇ ਵਿੱਚ ਰਾਣੀ ਰਾਮਪਾਲ, ਭਾਰਤੀ ਹਾਕੀ ਟੀਮ ਦੀ ਕਪਤਾਨ ਨਵਜੋਤ ਕੌਰ, ਭੁਪਿੰਦਰ ਕੌਰ, ਸੁਰਿੰਦਰ ਕੌਰ, ਰਾਜਵਿੰਦਰ ਕੌਰ, ਰੀਤੂ ਰਾਣੀ, ਓਲੰਪੀਅਨ ਤੇ ਅੰਤਰਰਾਸ਼ਟਰੀ ਖਿਡਾਰੀਆਂ ਸਮੇਤ ਲਗਭਗ 16 ਖਿਡਾਰੀ ਆਪਾਂ ਗਿਣ ਸਕਦੇ ਹਾਂ, ਇਸ ਤੋਂ ਵੱਧ ਦੀ ਗਿਣਤੀ ਹੋਊਗੀ। ਕਹਿਣ ਦਾ ਭਾਵ ਇਹ ਕਿ ਜਿਹੜੀਆਂ ਇਹ ਹਸਤੀਆਂ ਨੇ, ਭਾਵੇਂ ਉਹ ਹਰਮਨਪ੍ਰੀਤ ਕੌਰ ਆ, ਭਾਵੇਂ ਧਰਮਿੰਦਰ ਸਾਹਿਬ ਨੇ, ਭਾਵੇਂ ਸਰਦਾਰ ਇੰਦਰਜੀਤ ਸਿੰਘ ਨੇ, ਭਾਵੇਂ ਬਲਦੇਵ ਸਿੰਘ ਨੇ, ਭਾਵੇਂ ਬਹੁਤ ਵੱਡੀ ਹਸਤੀ, ਬਹੁਤ ਸਤਿਕਾਰਤ ਹਸਤੀ ਸੰਤ ਨਿਰੰਜਣ ਦਾਸ ਜੀ ਨੇ, ਇਹ ਪੰਜੇ ਹਸਤੀਆਂ ਨੇ ਜਿਹੜੀਆਂ, ਇਹ ਉਹ ਨੇ ਜਿਹੜੀਆਂ ਆਪੋ ਆਪਣੇ ਖੇਤਰ ਦੇ ਵਿੱਚ ਉੱਚ ਦਮਾਲੜੀਆਂ, ਜਿਹਦੇ ਕਰਕੇ ਇਹ ਪੁਰਸਕਾਰ ਮਿਲੇ ਆ। ਮੈਂ ਇਹ ਗੱਲ ਵਾਰ-ਵਾਰ ਘੋੜ ਕੇ ਇਸ ਕਰਕੇ ਕਰ ਰਿਹਾ ਕਿ ਅਸੀਂ ਕਈ ਵਾਰੀ ਕਹਿ ਦਿੰਦੇ ਆ ਫਲਾਣੇ ਦਾ ਸੂਤ ਲੱਗਾ। ਸੂਤ ਨਹੀਂ ਲੱਗਾ। ਹਰਮਨਪ੍ਰੀਤ ਕੌਰ ਦਾ ਕੋਈ ਸੂਤ ਨਹੀਂ ਲੱਗਾ, ਬਲਦੇਵ ਸਿੰਘ ਦਾ ਕੋਈ ਸੂਤ ਨਹੀਂ ਲੱਗਾ, ਧਰਮਿੰਦਰ ਸਾਹਿਬ ਦਾ ਕੋਈ ਸੂਤ ਨਹੀਂ ਲੱਗਾ।
ਨਾ ਹੀ ਇੱਥੇ ਕਿਸੇ ਹੋਰ ਹਸਤੀ ਦਾ ਸੂਤ ਲੱਗਾ। ਇਹ ਕਾਬਲ ਸਨ ਤੇ ਇਹਨਾਂ ਨੂੰ ਪੁਰਸਕਾਰ ਮਿਲਿਆ। ਹਾਲਾਂਕਿ ਕਈ ਵਾਰੀ ਇੱਕ ਦੂਜੇ ਦੇ ਉੱਤੇ ਸਵਾਲ ਹੋ ਜਾਂਦੇ ਆ, ਪਰ ਮੈਨੂੰ ਲੱਗਦਾ ਚੰਗਾ, ਮੈਨੂੰ ਇਹ ਲੱਗਾ, ਤਸੱਲੀ ਵਾਲੀ ਗੱਲ ਇਹ ਲੱਗੀ ਆ ਵੀ ਐਤਕੀ ਪੰਜ ਉਹਨਾਂ ਹਸਤੀਆਂ ਨੂੰ, ਪੰਜਾਬ ਦੀ ਉਹਨਾਂ ਹਸਤੀਆਂ ਨੂੰ ਪੁਰਸਕਾਰ ਐਲਾਨੇ ਗਏ ਜਿਨ੍ਹਾਂ ਦੇ ਉੱਤੇ ਕੋਈ ਕਿੰਤੂ ਕਰ ਹੀ ਨਹੀਂ ਸਕਦਾ। ਪੰਜਾਬ ਦੀ ਕੋਈ ਵੀ ਸਿਆਸੀ ਧਿਰ, ਪੰਜਾਬ ਦੀ ਕੋਈ ਵੀ ਗੈਰ ਸਿਆਸੀ ਧਿਰ, ਇਹਨਾਂ ਸ਼ਖਸੀਅਤਾਂ ਨੂੰ ਨਾ ਪਸੰਦ ਕਰਨ ਵਾਲਾ ਸ਼ਾਇਦ ਹੀ ਕੋਈ ਹੋਵੇ। ਸੋ ਇਹ ਬਹੁਤ ਵੱਡੀਆਂ ਹਸਤੀਆਂ ਜਿਨ੍ਹਾਂ ਦੀ ਝੋਲੀ ਦੇ ਵਿੱਚ ਇਹ ਪੁਰਸਕਾਰ ਪਿਆ। 131 ਪੁਰਸਕਾਰ ਆ ਜਿਹੜੇ ਉਹ ਕੁਛ ਛੱਤੀਸਗੜ੍ਹ ਦੇ ਵਿੱਚ ਆ, ਕੁਛ ਹਰਿਆਣੇ ਦੀਆਂ ਸ਼ਖਸੀਅਤਾਂ ਨੂੰ ਆ, ਕੁਛ ਮੱਧ ਪ੍ਰਦੇਸ਼ ਵਾਲੀਆਂ ਨੂੰ ਆ, ਕੁਛ ਮਹਾਰਾਸ਼ਟਰ ਵਾਲੀਆਂ ਨੂੰ, ਕੁਛ ਯੂਪੀ ਵਾਲੀਆਂ ਨੂੰ, ਕੁਛ ਕੇਰਲ ਵਾਲੀਆਂ ਨੂੰ। ਮਤਲਬ ਇਉਂ ਜੀ ਕਿ ਵੱਖ-ਵੱਖ ਖਿੱਤਿਆਂ ਦੇ ਵਿੱਚ, ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਲੋਕ ਨੇ, ਬਹੁਤ ਸ਼ਾਨ ਨਾਲ ਲੱਗ ਕੇ ਪੁਰਸਕਾਰ ਮਿਲਦੇ ਆ। ਪਦਮ ਸ਼੍ਰੀ ਦੇ ਲਈ, ਪਦਮ ਭੂਸ਼ਣ ਦੇ ਲਈ, ਪਦਮ ਵਿਭੂਸ਼ਣ ਦੇ ਲਈ, ਪਦਮ ਪੁਰਸਕਾਰਾਂ ਵਾਸਤੇ ਇੱਕ ਇੱਕ ਨਹੀਂ, ਕਈ ਕਈ 100 ਨਾਂ ਜਾਂਦੇ ਆ। ਉਹਨਾਂ 100ਆਂ ਦੇ ਵਿੱਚੋਂ ਫਿਰ ਕੁਝ ਦਰਜਨ ਰਹਿ ਜਾਂਦੇ, ਦਰਜਨ ਦੇ ਵਿੱਚੋਂ ਇੱਕ, ਦੋ ਜਾਂ ਤਿੰਨ ਰਹਿ ਜਾਂਦੇ ਆ। ਸੋ ਇਹਨਾਂ ਪੁਰਸਕਾਰਾਂ ਨੂੰ ਹਾਸਲ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਆਪਾਂ ਆਪਦਾ ਪ੍ਰੇਰਨਾ ਸਰੋਤ ਮੰਨੀਏ। ਇਹ ਬਹੁਤ ਵੱਡੀਆਂ ਹਸਤੀਆਂ, ਇਹਨਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਤੇ ਸਿਰਫ ਤੇ ਸਿਰਫ ਕੰਮ ਤੇ ਆਪਣਾ ਖੇਤਰ ਤੇ ਕੰਮ ਸੁਚੱਜਾ, ਇਹਦੇ ਵੱਲ ਗੌਰ ਕੀਤੀ। ਪਰ ਮੈਨੂੰ ਇਹ ਗੱਲ ਬਹੁਤ ਚੰਗੀ ਲੱਗਦੀ ਆ ਕਿ ਹਰਮਨਪ੍ਰੀਤ ਕੌਰ ਦੀ ਝੋਲੀ ਦੇ ਵਿੱਚ ਇਹ ਪੁਰਸਕਾਰ ਪਿਆ। ਉਹਨਾਂ ਦੇ ਪਿਤਾ ਜੀ ਮੇਰੇ ਸਤਿਕਾਰਯੋਗ ਦੋਸਤ ਵੀ ਨੇ, ਅਸੀਂ ਪਿੱਛੇ ਜੇ ਗੱਲਾਂ ਬਾਤਾਂ ਕਾਫੀ ਕੀਤੀਆਂ। ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਮੈਂ ਆਪਣੀ ਧੀ ਰਾਣੀ ਨੂੰ ਕ੍ਰਿਕਟ ਦੀ ਅਕੈਡਮੀ ਦੇ ਵਿੱਚ ਲੈ ਕੇ ਜਾਂਦਾ ਸੀ ਤੇ ਕਿਵੇਂ ਉਹਦੀ ਟ੍ਰੇਨਿੰਗ ਦਿਵਾਉਂਦੇ ਸੀ, ਤੇ ਅੱਜ ਉਹਨਾਂ ਦੀ ਧੀ ਰਾਣੀ ਨੂੰ ਕੁੱਲ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਜਦੋਂ ਇੱਕ ਬਾਪ ਦੇਖ ਰਿਹਾ ਹੋਵੇ ਕਿ ਮੇਰੀ ਧੀ ਨੂੰ ਆਹ ਵੀ ਪੁਰਸਕਾਰ ਮਿਲ ਗਿਆ, ਹੁਣ ਆਹ ਵੀ ਮੁਕਾਬਲਾ ਜਿੱਤ ਲਿਆ, ਹੁਣ ਆਹ ਵੀ ਮੁਕਾਬਲਾ ਜਿੱਤ ਲਿਆ, ਮਹਿਸੂਸ ਕਰ ਸਕਦੇ ਹਾਂ ਕਿ ਉਹਨਾਂ ਦਾ ਮਨ ਕਿੰਨਾ ਖੁਸ਼ ਹੁੰਦਾ ਹੋਊਗਾ ਤੇ ਸੀਨਾ ਕਿੰਨਾ ਚੌੜਾ ਹੁੰਦਾ ਹੋਣਾ। ਸੋ ਜਿਹੜੀਆਂ ਵੀ ਸ਼ਖਸੀਅਤਾਂ ਮਰੂ ਮਰੂ, ਜਿਹੜੇ ਜਿਹੜੇ ਵੀ ਲੋਕ ਮਰੂ ਮਰੂ ਕਰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਜੀ ਕਿ ਇਹਨਾਂ ਲੋਕਾਂ ਦੇ ਵੱਲ ਦੇਖੋ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਨ ਤੋਂ ਬਾਅਦ ਇਹ ਸਾਰੀਆਂ ਹਸਤੀਆਂ ਇੱਥੋਂ ਤੱਕ ਪਹੁੰਚੀਆਂ। ਇਹਨਾਂ ਦਾ ਕੋਈ ਸੂਤ ਨਹੀਂ ਲੱਗਿਆ। ਇਉਂ ਕਿਸੇ ਦਾ ਸੂਤ ਨਹੀਂ ਲੱਗਦਾ ਹੁੰਦਾ। ਜੇਕਰ ਕਿਸੇ ਦਾ ਸੂਤ ਲੱਗੇ ਨਾ, ਜੁਗਾੜ ਲੱਗੇ, ਉਹ ਥੋੜੇ ਕੁ ਚਿਰ ਲਈ ਹੁੰਦਾ ਤੇ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ ਆ। ਥੋੜਾ ਜਿਹਾ ਮੈਂ ਹੋਰ ਵੀ ਦੱਸਦਾ, ਚਲੋ ਪੰਜਾਬੋਂ ਬਾਹਰਲੀ ਗੱਲ, ਕਿ ਭਾਈ ਕਿਹਨੂੰ ਕਿਹਨੂੰ ਮਿਲਿਆ ਪੁਰਸਕਾਰ। ਪਦਮ ਵਿਭੂਸ਼ਣ ਦੀ ਗੱਲ ਆਪਾਂ ਧਰਮਿੰਦਰ ਸਾਹਿਬ ਦੀ ਕੀਤੀ ਆ। ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਦੁਨੀਆ ਦੇ ਵਿੱਚ ਨਹੀਂ, ਸ਼ਿਬੂ ਸੋਰੇਨ ਤੇ ਬਾਲੀਵੁੱਡ ਗਾਇਕਾ ਅਲਕਾ ਯਾਗਨਿਕ ਨੂੰ ਪਦਮ ਭੂਸ਼ਣ ਪੁਰਸਕਾਰ ਦਾ ਐਲਾਨ ਹੋਇਆ। Actor R Madhavan, cricketer Rohit Sharma, para athlete Praveen Kumar, ਔਰਤਾਂ ਦੀ ਕ੍ਰਿਕਟ ਟੀਮ ਦੀ ਕਪਤਾਨ ਹਰਮਨਪ੍ਰੀਤ ਕੌਰ ਦੀ ਆਪਾਂ ਗੱਲ ਕੀਤੀ ਆ। ਹਾਕੀ ਪਲੇਅਰ ਸਵਿਤਾ ਪੂਨੀਆ, ਇਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਦਾ ਐਲਾਨ ਕੀਤਾ ਗਿਆ। ਜਿਹੜਾ ਪਦਮ ਪੁਰਸਕਾਰ ਜੇਤੂ ਆ, ਇਹਦੇ ਵਿੱਚ 19 ਔਰਤਾਂ ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜੇ ਪਦਮ ਵਿਭੂਸ਼ਣ ਵਾਲੀਆਂ ਹਸਤੀਆਂ, ਇਹਦੇ ਵਿੱਚ ਕੇਟੀ ਥਾਮਸ ਵੀ ਨੇ, ਇਹਦੇ ਵਿੱਚ ਪੀ ਨਾਰਾਇਣ ਵੀ ਨੇ ਤੇ ਹੋਰ ਸ਼ਖਸੀਅਤਾਂ ਵੀ ਨੇ। ਤੇ ਪਦਮ ਭੂਸ਼ਣ ਦੇ ਵਿੱਚ ਅਲਕਾ ਯਾਗਨਿਕ ਨੇ, ਇਹਦੇ ਵਿੱਚ ਮਮੂਟੀ ਨੇ ਕਲਾ ਖੇਤਰ ਦੇ ਵਿੱਚ, ਭਗਤ ਸਿੰਘ ਕੋਸ਼ਿਆਰੀ ਨੇ, ਇਹਦੇ ਵਿੱਚ ਪੀਯੂਸ਼ ਪਾਂਡੇ ਨੇ, ਇਹਦੇ ਵਿੱਚ SKM।
ਮਾਇਲਾ ਨੰਦਨ ਵੀ ਨੇ, ਇਹਦੇ ਵਿੱਚ ਸ਼ਿਬੂ ਸੋਰੇਨ ਨੇ, ਉਹਦੇ ਚ ਉਦੇ ਕੋਟਕ ਨੇ ਤੇ ਹੋਰ ਵੀ ਹਸਤੀਆਂ ਨੇ, ਜਿਹਦੇ ਵਿੱਚ ਵਿਜੇ ਅਮਰਤਰਾਜ ਵੀ ਆ ਖੇਡਾਂ ਦੇ ਖੇਤਰ ਦੇ ਵਿੱਚ। ਸੋ ਸਾਰੀਆਂ ਸ਼ਖਸੀਅਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੀਆਂ ਹਸਤੀਆਂ ਜ਼ਿੰਦਾਬਾਦ ਰਹਿਣ, ਸਾਰੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਖੇਡਾਂ ਦੇ ਖੇਤਰ ਦੇ ਵਿੱਚ ਤੇ ਬਾਕੀ ਹੋਰ ਖੇਤਰਾਂ ਦੇ ਵਿੱਚ ਮੱਲਾਂ ਮਾਰਦੇ ਰਹਿਣ। ਤੇ ਇਹ ਪੁਰਸਕਾਰ ਸਾਡੇ ਸਭ ਦੇ ਲਈ ਇਹ ਪ੍ਰੇਰਨਾ ਵਾਲੀ ਗੱਲ ਆ ਕਿ ਭਾਈ ਜੇਕਰ ਮਿਹਨਤ ਕਰਾਂਗੇ ਤੇ ਆਹ ਕੁਝ ਵੀ ਮਿਲਦਾ ਹੈ।